ਲੋ ਜੀ, ਅੱਜ ਆਪਣਾ ਪਹਿਲਾ ਬਲੌਗ ਆ ਗਿਆ ਇੱਕੀ ਸਤੰਬਰ ਦਾ ਤੇ ਉੱਠ ਗਏ ਆਪਾਂ ਸਾਜਰੇ। ਸਾਜਰੇ ਉੱਠਣ ਤੋਂ ਬਾਅਦ ਆਪਾਂ ਕੀਤਾ ਬਾਬਾ ਜੀ ਦਾ ਸ਼ੁਕਰਾਨਾ। ਸ਼ੁਕਰਾਨਾ ਕਰਨ ਤੋਂ ਬਾਅਦ ਹੋ ਗਏ ਆਪਾਂ ਤਿਆਰ ਮੱਝਾਂ ਚੋਣ ਦੇ ਲਈ। ਤੇ ਦੇਖਿਆ ਬਾਹਰ ਹਨੇਰਾ ਹੀ ਬਹੁਤ ਸੀਗਾ, ਚਲੋ ਚੱਲਦੇ ਹਾਂ ਆਪਾਂ। ਤੇ ਇਸ ਤਰ੍ਹਾਂ ਨਾਲ ਪੁੱਜ ਗਏ ਆਪਾਂ ਆਪਣੇ ਬਾੜੇ ਦੇ ਵਿੱਚ। ਪਹਿਲਾ ਬੱਲਬ ਜਗਾਇਆ। ਬੱਲਬ ਜਗਾਉਣ ਤੋਂ ਬਾਅਦ ਬਹੁਤ ਹੀ ਹਨੇਰਾ ਸੀਗਾ ਤੇ ਇੱਧਰ ਆਪਣਾ ਟਰੈਕਟਰ ਖੜ੍ਹਾ ਹੈ। ਟਰੈਕਟਰ ਖੜ੍ਹਾ ਕਰਨ ਤੋਂ ਬਾਅਦ ਆਪਾਂ ਦੇਖਿਆ ਹਨੇਰਾ ਤੇ ਪਹਿਲਾ ਬੱਲਬ ਲੱਗੇ ਜਗਾਉਣ ਤੇ ਇੱਦਾਂ ਆਪਾਂ ਚਲਾਇਆ ਪਹਿਲਾ ਬੱਲਬ ਤੇ ਉਹਦੇ ਬਾਅਦ ਸੈਕਿੰਡ ਬੱਲਬ। ਲੋ ਦੇਖੋ, ਆਪਣੀਆਂ ਮੱਝਾਂ ਬੈਠੀਆਂ ਆਨੰਦ ਲੈ ਰਹੀਆਂ ਹਵਾ ਦੇ ਵਿੱਚ। ਇਸ ਤਰ੍ਹਾਂ ਨਾਲ ਆਪਾਂ ਲੱਗੇ ਚੋਣ ਮੱਝ, ਛੱਡੀ ਕੱਟੀ ਮੱਝ ਦੇ ਥੱਲੇ, ਲੱਗੇ ਚੋਣ ਮੱਝ। ਮੱਝ ਚੋਣ ਤੋਂ ਬਾਅਦ ਆਪਾਂ ਕੇ ਪਾਏ ਪੱਠੇ ਸਾਰਿਆਂ ਨੂੰ, ਮੱਝਾਂ ਨੂੰ। ਤੇ ਪੱਠੇ ਪਾਉਣ ਤੋਂ ਬਾਅਦ ਆਪਾਂ ਹੋ ਗਏ ਰੈਡੀ ਕੰਮ ਨਿਬੇੜ ਕੇ ਤੇ ਚੱਲੇ ਆਪਾਂ ਘਰ ਨੂੰ। ਦੇਖੋ ਦਿਨ ਚੜ੍ਹ ਗਿਆ। ਦੁੱਧ ਪੀਣਾ ਇੰਨਾ ਸੌਖਾ ਨਹੀਂ ਹੈਗਾ। ਤੇ ਇਸ ਤਰ੍ਹਾਂ ਨਾਲ ਪੁੱਜ ਗਏ ਆਪਾਂ ਘਰਾਂ। ਘਰਾਂ ਕਰਿਆ ਬੁਰਸ਼। ਬਰੱਸ਼ ਕਰਨ ਤੋਂ ਬਾਅਦ ਆਪਾਂ ਲਿੱਤੀ ਥੋੜ੍ਹੀ ਜਿਹੀ ਤਾਜ਼ੀ ਹਵਾ ਬਾਹਰ ਆਣ ਕੇ। ਕਹਿੰਦੇ ਗ੍ਰੀਨਰੀ ਦੇਖਣੀ ਚਾਹੀਦੀ ਆ, ਅੱਖਾਂ ਵਾਸਤੇ ਬਹੁਤ ਫਾਇਦੇਮੰਦ ਆ। ਤੇ ਆਪਾਂ ਨੇ ਲਾਏ ਹੋਏ ਆ ਬੂਟੇ ਥੋੜ੍ਹੇ ਜਿਹੇ ਤੇ ਆਪਾਂ ਦੇਖੇ ਬੂਟੇ ਤੇ ਕੁਦਰਤ। ਆ ਜਾਓ, ਆਪਾਂ ਚੱਲਦੇ ਹਾਂ ਨੀਚੇ। ਤੇ ਨੀਚੇ ਜਾ ਕੇ ਹੋ ਗਏ ਆਪਾਂ ਰੈਡੀ ਤਿਆਰ ਨਹਾਉਣ ਦੇ ਲਈ। ਭਰ ਲਿਆ ਟੱਬ ਤੇ ਟੱਬ ਭਰਨ ਤੋਂ ਬਾਅਦ ਆਪਾਂ ਕੀਤਾ ਬਾਬਾ ਜੀ ਦਾ ਸ਼ੁਕਰਾਨਾ ਤੇ ਲਾਈ ਜੋਤ, ਜੋ ਬਾਬਾ ਜੀ ਨੇ ਆਪਾਂ ਨੂੰ ਦਿਨ ਦਿਖਾਇਆ ਇੰਨਾ ਵਧੀਆ। ਤੇ ਉਸ ਤੋਂ ਬਾਅਦ ਛਕਿਆ ਆਪਾਂ ਨੇ ਜਲ। ਜਲ ਛਕਣ ਤੋਂ ਬਾਅਦ ਆਪਾਂ ਲੱਗੇ ਪਾਣ ਗਲਾਸ ਦੇ ਵਿੱਚ ਚਾਹ। ਚਾਹ ਥੋੜ੍ਹਾ ਜਿਹਾ ਥੋ ਚਾਹ ਦਾ ਥੋੜ੍ਹਾ ਜਿਹਾ ਮੈਂ ਜ਼ਿਆਦਾ ਸ਼ੌਕੀਨ ਹਾਂ, ਇਸ ਲਈ ਭਰ ਲਿਆ ਗਲਾਸ। ਤੇ ਉਸ ਤੋਂ ਬਾਅਦ ਆਪਾਂ ਚਾਹ ਦੇ ਨਾਲ ਤਾਂ ਬਿਸਕੁਟ ਆਪਣੇ ਲਾਜ਼ਮੀ ਆ ਸਵੇਰ ਟਾਈਮ, ਇਸ ਤੋਂ ਬਗੈਰ ਆਪਣੀ ਚਾਹ ਨਹੀਂ ਜਾਂਦੀ ਅੰਦਰ ਨੂੰ। ਤੇ ਉਸ ਤੋਂ ਬਾਅਦ ਆਪਾਂ ਹੋ ਗਏ ਇਸ ਤਰ੍ਹਾਂ ਰੈਡੀ ਜਾਣ ਦੇ ਲਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਲਈ। ਤੇ ਆਪਾਂ ਚੱਲੇ ਹੁਣ ਗੁਰਦੁਆਰਾ ਸਾਹਿਬ। ਤੇ ਦੇਖਿਆ ਰਾਸਤੇ ਦੇ ਵਿੱਚ ਜਾ ਕੇ ਰਸਤਾ ਬਹੁਤ ਹੀ ਟੁੱਟਿਆ ਹੋਇਆ ਸੀਗਾ। ਤੇ ਚਲੋ ਕੋਈ ਨਹੀਂ, ਮੁਸ਼ਕਲਾਂ ਆਉਂਦੀਆਂ ਰਹਿੰਦੀਆਂ। ਤੇ ਆਪਾਂ ਪੁੱਜ ਕੇ ਇਸ ਤਰ੍ਹਾਂ ਨਾਲ ਖੈਰਾਬਾਦ। ਇਹ ਆਪਣੀ ਸ਼ੋਪ ਆ, ਜੇ ਬੰਦ ਆ, ਆਪਾਂ ਗੁਰਦੁਆਰੇ ਤੋਂ ਆ ਕੇ ਓਪਨ ਕਰਾਂਗੇ। ਤੇ ਰਸਤੇ ਵਿੱਚ ਮਿਲ ਗਿਆ ਆਪਾਂ ਨੂੰ ਅੰਕਲ ਪੈਟਰੋਲ ਪਾਉਂਦੇ ਹੋਏ। ਅੰਕਲ ਬਹੁਤ ਹੀ ਵਧੀਆ ਚੰਗੇ ਬੰਦੇ ਨੇ, ਇਹਨਾਂ ਨੇ ਆਪਣਾ ਬਹੁਤ ਕੰਮ ਸਾਰਿਆ ਤੇ ਦੇਖਿਆ ਆਪਣਾ ਤੇਲ ਬਹੁਤ ਘੱਟ ਸੀਗਾ। ਤੇ ਆਪਾਂ ਵੀ ਚੱਲ ਗਏ ਪੰਪ 'ਤੇ ਤੇਲ ਪਵਾਉਣ ਦੇ ਲਈ। ਤੇ ਆਪਾਂ ਪੂਰਾ ਸੌ ਰੁਪਏ ਦਾ ਤੇਲ ਪਵਾਇਆ। ਤੇ ਆਪਾਂ ਤੇਲ ਪਵਾ ਕੇ ਉੱਥੋਂ ਹੋ ਗਏ ਰੈਡੀ ਜਾਣ ਦੇ ਲਈ। ਸੋ ਮੈਂ ਆਪਾਂ ਰੋਂਗ ਸਾਈਡ ਜਾ ਰਿਹਾ, ਇੱਦਾਂ ਦਾ ਤੁਸੀਂ ਕਦੇ ਨਾ ਕਰਿਓ, ਸਹੀ ਸਾਈਡ ਜਾਇਓ, ਰੋਂਗ ਸਾਈਡ ਕਦੇ ਨਹੀਂ ਜਾਣਾ। ਤੇ ਉੱਥੋਂ ਆਪਾਂ ਲਿੱਤਾ ਟਰਨ ਸਹੀ ਰਾਸਤੇ ਆਉਣ ਦੇ ਲਈ ਤੇ ਪੁੱਜੇ ਆਪਾਂ ਟਰਨ ਲੈ ਕੇ ਪੁਲਿਸ ਲਾਈਨ ਦੇ ਕੋਲ। ਪੁਲਿਸ ਲਾਈਨ ਤੋਂ ਬਾਅਦ ਆਪਾਂ ਪੁੱਜ ਗਏ ਧੰਨ ਧੰਨ ਬਾਬਾ ਦੀਪ ਸਿੰਘ ਦੇ। ਆਜੋ ਕਰੋ ਦਰਸ਼ਨ ਬਾਬਾ ਦੀਪ ਸਿੰਘ ਜੀ ਦੇ ਤੁਸੀਂ ਵੀ। ਤੇ ਇਸ ਤਰ੍ਹਾਂ ਨਾਲ ਆਪਾਂ ਨੇ ਲਾਇਆ ਪਾਰਕਿੰਗ ਦੇ ਵਿੱਚ ਮੋਟਰਸਾਈਕਲ ਤੇ ਇੱਥੇ ਆਪਾਂ ਖੋਲ੍ਹਤੀਆਂ ਚੱਪਲਾਂ। ਚੱਪਲਾਂ ਖੋਲ੍ਹਣ ਤੋਂ ਬਾਅਦ ਚੱਲੇ ਆਪਾਂ।